ਬਰਸੀ ਖੱਟਣ ਗਿਆ ਸੀ,
ਕੀ ਖੱਟ ਲਿਆਂਦਾ?
ਖੱਟ ਕੇ ਲਿਆਂਦਾ ਸਾਡਾ ਹਰਮੀਤ ਬਾਈ, ਜਿਨੇ ਤਰਨ ਤਾਰਨ ਦੀ ਚੋਣ ਜਿੱਤ ਕੇ ਆਮ ਪਾਰਟੀ ਝੋਲੀ ਪਾਈ।
ਵਾਹ ਜੀ ਵਾਹ।
ਤੇ ਹੁਣ ਸਾਡੀ ਗਰੰਟੀ ਆ, ਉਹ ਜਿੱਤਾਂਗੇ 2027 ਵਿੱਚ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਿਆਂਦਾ ਝਾੜੂ। ਉਹ ਤਰਨ ਤਾਰਨ ਦੀ ਉਪ ਚੋਣ ਦੇ ਵਿੱਚ ਉਹ ਚਾਰੇ ਪਾਸੇ ਹੋ ਗਈ ਝਾੜੂ ਝਾੜੂ।
ਵੀਰੇ, ਮਾੜਾ ਜਿਹਾ ਲਵਲੀ ਇੱਧਰ ਹੋ ਜਾ, ਵੀਰ ਬਣ ਕੇ। ਹਾਂ ਜੀ, ਸਾਹਮਣੇ ਜੀ।
ਬਹੁਤ ਬਹੁਤ ਸ਼ੁਕਰੀਆ ਗੁਰੂ ਮਹਾਰਾਜ ਜੀ ਦਾ ਕਿ ਉਹਨਾਂ ਨੇ ਲਾਜ ਰੱਖੀ ਹੈ। ਤਰਨ ਤਾਰਨ ਦੀ ਇਲੈਕਸ਼ਨ ਜਿਹੜੀ ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਜਿੱਤ ਰਹੀ ਹੈ ਜੀ, ਤੇ ਐਲਾਨ ਹੋਣਾ ਬਾਕੀ ਹੈ ਜੀ। ਔਰ ਮੁਬਾਰਕਬਾਦ ਆ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੂੰ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਸਾਡੇ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਔਰ ਸਾਰਿਆਂ ਦਾ, ਤਰਨ ਤਾਰਨ ਦੀ ਸਮੂਹ ਸੰਗਤ ਦਾ ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ ਕੋਟਨ ਕੋਟ ਧੰਨਵਾਦ ਹੈ ਕਿ ਉਹਨਾਂ ਨੇ ਆਮ ਪਾਰਟੀ ਨੂੰ ਜਿਹੜਾ ਜੀ ਇਹ ਸੀਟ ਜਿਤਾ ਕੇ ਇੱਕ ਮੋਹਰ ਲਾਤੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪਿਛਲੇ 3.5 ਪੌਣੇ 4 ਸਾਲਾਂ ਜਿਹੜੇ ਕੰਮ ਕੀਤੇ ਆ, ਉਹਦੇ ਉੱਪਰ ਮੋਹਰ ਲੱਗੀ ਆ। ਔਰ ਭਗਵੰਤ ਮਾਨ ਸਾਹਿਬ ਦਾ ਜਿਹੜਾ ਕੰਮ ਹੈ ਜੀ, ਉਹ ਸਿਰ ਚੜ੍ਹ ਕੇ ਬੋਲਿਆ। ਭਗਵੰਤ ਮਾਨ ਦਾ ਜਾਦੂ ਪੰਜਾਬ 'ਚ ਬਰਕਰਾਰ ਹੈ ਜੀ। ਔਰ ਇਹ ਸੀਟ ਜਿਹੜੀ ਹੈ, ਜਿਹੜੀ ਕਹਿੰਦੇ ਸੀ ਅਕਾਲੀ ਦਲ ਵਾਲੇ, ਕਾਂਗਰਸ ਵਾਲੇ ਜਾਂ ਦੂਜੇ ਕਿ ਜੀ ਇਹ ਸੈਮੀ ਫਾਈਨਲ ਹੈ, ਜਿਹੜਾ ਜਿੱਤ ਗਿਆ ਨਾ 27 ਚ ਉਹਦੀ ਸਰਕਾਰ ਬਣੂਗੀ। ਲਓ ਜੀ, ਜਿੱਤ ਗਈ ਆਮ ਆਦਮੀ ਪਾਰਟੀ। ਇਹਦਾ ਮਤਲਬ ਹੈ ਕਿ 27 ਦੇ ਵਿੱਚ ਵੀ ਆਮ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਬਣਨੀ ਤੈਅ ਹੈ ਜੀ।
ਕਾਂਗਰਸ ਪਾਰਟੀ ਵੱਡੇ ਦਾਅਵੇ ਕਰ ਰਹੀ ਸੀ, ਕਿਵੇਂ ਦੇਖਦੇ ਹੋ ਰਾਜਾ ਵੜਿੰਗ ਦੀ ਕਾਰਗੁਜ਼ਾਰੀ ਨੂੰ?
ਇਹ ਤਾਂ ਬੌਂਦਲ ਗਏ ਜੀ ਕਾਂਗਰਸ ਵਾਲੇ ਤਾਂ। ਰਾਜਾ ਵੜਿੰਗ ਕੁਛ ਕਹਿੰਦਾ ਐਸਸੀਆਂ ਬਾਰੇ, ਉਹਦੀ ਮਾਨਸਿਕਤਾ ਕੁਛ ਹੈ, ਬਾਜਵਾ ਸਾਹਿਬ ਕੁਛ ਬੋਲਦੇ ਨੇ ਤੇ ਇਹਨਾਂ ਦੇ ਅਲੱਗ-ਅਲੱਗ ਲੀਡਰ, ਜਿੰਨੇ ਲੀਡਰ ਉਨੀਆਂ ਹੀ ਇਹਨਾਂ ਦੀਆਂ ਅਲੱਗ-ਅਲੱਗ ਟੋਨਾਂ ਨੇ ਜੀ। ਤੇ ਉਹ ਪਾਰਟੀ ਜਿਹੜੀ ਕਹਿੰਦੀ ਸੀ ਅਸੀਂ 27 ਦੇ ਵਿੱਚ ਆਏ ਪਏ ਆ, ਰਹਿ ਗਿਆ ਇੱਕ ਸਾਲ, ਅਸੀਂ ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਚੌਥੇ ਨੰਬਰ ਤੇ ਹੈ ਜੀ। ਇਹ ਬਹੁਤ ਵੱਡਾ ਸੈਟਬੈਕ ਲੱਗਿਆ ਕਾਂਗਰਸ ਨੂੰ ਔਰ ਇਸ ਤੋਂ ਵੀ ਮਾੜੀ ਹਾਲਤ ਆਉਣ ਵਾਲੇ ਸਮੇਂ ਦੇ ਵਿੱਚ ਹੋਊਗੀ। ਔਰ ਬਿਹਾਰ ਦੇ ਵਿੱਚ ਜਿਹੜਾ ਜੀ ਕਾਂਗਰਸ ਦਾ ਉੱਥੇ ਵੀ ਸੁਪੜਾ ਸਾਫ਼ ਹੋ ਗਿਆ।
ਦਬੀ ਆਵਾਜ਼ 'ਚ ਕਾਂਗਰਸੀ ਕਹਿ ਰਹੇ ਨੇ ਵੀ ਰਾਜਾ ਵੜਿੰਗ ਦਾ ਕਸੂਰ ਰਿਹਾ, ਗਲਤ ਬਿਆਨਬਾਜ਼ੀ ਰਹੀ ਹੈ, ਤਾਂ ਅਸੀਂ ਹਾਰੇ ਹਾਂ।
ਇਹ ਤਾਂ ਹਲੇ ਸ਼ੁਰੂ ਹੋਇਆ ਜੀ ਕਸੂਰ। ਇਹ ਦੇਖੋ ਤੁਸੀਂ 2027 ਤੱਕ ਘਰ ਘਰ ਦੇ ਵਿੱਚ ਐਸਸੀ ਪਰਿਵਾਰਾਂ ਨੂੰ ਦੱਸਾਂਗੇ ਕਿ ਇਹਨਾਂ ਦੀ ਮਾਨਸਿਕਤਾ ਕੀ ਹੈ ਜੀ, ਇਹ ਕੀ ਸੋਚਦੇ ਨੇ। ਗਰੀਬ ਪਰਿਵਾਰ ਦਾ ਵੋਟ ਪਾਉਂਦੇ ਨੇ ਵੀ ਕਾਂਗਰਸ ਪਾਰਟੀ ਸਾਡੀ ਗਰੀਬਾਂ ਦੀ ਪਾਰਟੀ, ਔਰ ਗਰੀਬਾਂ ਲਈ ਇਹ ਕੀ ਸੋਚਦੇ ਨੇ ਜੀ, ਉਹ ਮਾਨਸਿਕਤਾ ਸਾਹਮਣੇ ਆ ਗਈ ਆ। ਹੁਣ ਪਰਦਾ ਚੱਕਿਆ ਗਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਪਰਚਾ ਹੋ ਗਿਆ, ਗ੍ਰਿਫਤਾਰੀ ਦੇ ਵਾਰੰਟ ਜਾਰੀ ਹੋ ਗਏ ਆ, ਰਾਜਾ ਵੜਿੰਗ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ, ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਆ ਜਿਹੜਾ ਮੈਂਬਰ ਪਾਰਲੀਮੈਂਟ ਤੋਂ ਅਸਤੀਫਾ ਲਿਆ ਜਾਵੇ ਔਰ ਕਾਂਗਰਸ ਪਾਰਟੀ ਇਹਨੂੰ ਪਾਰਟੀ ਚੋਂ ਬਾਹਰ ਕੱਢੇ ਔਰ ਕਾਨੂੰਨ ਫੜ ਕੇ ਇਹਨੂੰ ਅੰਦਰ ਕਰੇ ਜੀ।
ਸਾਰੀ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਜਿਨ੍ਹਾਂ ਨੇ ਇੰਨੀ ਮਿਹਨਤ ਕਰੀ। ਸੋ ਲੋਕ ਵੀ ਹੁਣ ਸਿਆਣੇ ਹੋ ਗਏ। ਇਹ ਲੋਕਤੰਤਰ ਆ, ਲੋਕਾਂ ਦਾ ਰਾਜ ਆ। ਲੋਕਾਂ ਨੇ 3.5 ਸਾਲ ਦਾ ਕੰਮ ਦੇਖਿਆ ਪਾਰਟੀ ਦਾ। ਪਹਿਲਾਂ ਤਾਂ ਕਹਿੰਦੇ ਨਾ ਹਵਾ ਏ, ਹੁਣ ਕੰਮ ਦੇਖਿਆ ਉਹਨਾਂ ਨੇ ਵੀ 3 ਸਾਲ ਦੇ ਵਿੱਚ ਭਗਵੰਤ ਮਾਨ ਜੀ ਨੇ ਜੋ ਜੋ ਕੰਮ ਕਰੇ ਉਹ ਲੋਕਾਂ ਦੇ ਸਾਹਮਣੇ ਨੇ। ਸੋ ਲੋਕਾਂ ਨੇ ਫਤਵਾ ਦਿੱਤਾ ਆਮ ਆਦਮੀ ਪਾਰਟੀ ਨੂੰ। ਅਸੀਂ ਇਸ ਤੋਂ ਵੀ ਜ਼ਿਆਦਾ ਹੋਰ ਮਿਹਨਤ ਕਰਾਂਗੇ ਤੇ 2027 ਦੇ ਵਿੱਚ ਇਹ ਤੈਅ ਆ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਤੇ 92 ਤੋਂ ਵੀ ਵੱਧ ਵਿਧਾਇਕ ਜਿੱਤਣਗੇ।
ਤਰਨ ਦੇ ਵਿੱਚ ਬਾਈ ਇਲੈਕਸ਼ਨ ਹੋਈ ਸੀ, ਜਿਹਦੇ ਵਿੱਚ ਅਕਾਲੀ ਵੀ ਕਹਿੰਦੇ ਸੀ ਵੀ ਇਹ 2027 ਦੀ ਜਿਹੜੀ ਇਲੈਕਸ਼ਨ ਆ ਉਹਦਾ ਇੱਥੋਂ ਮੁੱਢ ਬੰਨ੍ਹਿਆ ਜਾਣਾ, ਜਿਹਨੇ ਵੀ ਜਿੱਤ ਜਾਣਾ, ਤੇ ਕਾਂਗਰਸ ਵੀ ਕਹਿੰਦੀ ਸੀ, ਪਰ ਉਹਨਾਂ ਦਾ ਬਿਲਕੁਲ ਸਫਾਇਆ ਹੋ ਗਿਆ। ਆਮ ਆਦਮੀ ਪਾਰਟੀ ਆ ਜਿਹੜੀ ਉਹ ਲਗਭਗ 15,000 ਲੀਡ ਦੇ ਨਾਲ ਉੱਥੋਂ ਜਿੱਤ ਰਹੀ ਆ। ਸੋ ਇਹ ਤੋਂ ਪਤਾ ਲੱਗਦਾ ਵੀ ਜਿਹੜੀ ਆਮ ਆਦਮੀ ਪਾਰਟੀ ਆ, ਸਰਦਾਰ ਭਗਵੰਤ ਸਿੰਘ ਮਾਨ ਹੈ, ਉਹਨੂੰ ਪੰਜਾਬ ਦੇ ਲੋਕ ਕਿੰਨਾ ਪਿਆਰ ਕਰਦੇ ਨੇ ਤੇ ਆਉਣ ਵਾਲੀ ਜਿਹੜੀ 2027 ਦੀ ਇਲੈਕਸ਼ਨ ਆ ਉਹਦੇ ਵਿੱਚ ਵੀ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਪੰਜਾਬ ਦੀ ਸਰਕਾਰ ਬਣਨ ਜਾ ਰਹੀ ਹੈ।
ਦੇਖੋ ਜੀ, ਬਹੁਤ ਜਿੱਤ ਦੀ ਖੁਸ਼ੀ ਅੱਜ ਤਰਨ ਤਾਰਨ ਜਿਮਨੀ ਚੋਣ 'ਚ ਅਸੀਂ ਜਿੱਤੇ ਹਾਂ, ਤਾਂ ਕਰਕੇ ਬਹੁਤ ਯੂਥ 'ਚ ਵੀ ਬਹੁਤ ਵੱਡੀ ਲਹਿਰ ਹੈ, ਤਾਂ ਸਾਡੀ ਜਿੱਤ 2027 'ਚ ਵੀ ਯਕੀਨੀ।
ਰੋਕੀ, ਰੋਕ ਰੋਕ।